ਹਾਂ, ਬੜੀ ਮਾੜੀ ਗੱਲ ਹੋਈ ਹੈ ਜੀ। ਹਾਂ ਹੋ ਹੋ ਹੂੰ, ਬਹੁਤ ਮਾੜੀ ਗੱਲ ਹੋਈ ਜੀ। ਹੂੰ
ਮਾੜੀ ਹੈ ਜਿਹੜੀ ਮਾੜੀ ਆਖਿਆ ਜਾਣਾ ਇਹਨੂੰ।
ਹੂੰ ਅੱਛਾ ਅੱਛਾ ਅੱਛਾ। ਕਿੰਨਾ ਕਿੰਨਾ ਕੁ ਚਿਰ ਹੋ ਗਿਆ ਸੀ ਨੂੰ?
ਹੌਸਲਾ ਕਰਕੇ ਪੁੱਤ ਗੱਲ ਕਰ। ਉਹਨੂੰ ਤਿੰਨ ਮਹੀਨੇ ਹੋ ਚੱਲੇ, ਦੋ ਕੁ ਦਿਨ ਘੱਟ ਆ।
ਅੱਛਾ।
ਇਹਨੂੰ ਸਾਰਾ ਪਤਾ, ਇਹਨੂੰ ਪੁੱਛ, ਕਾਕੇ ਨੂੰ ਪਤਾ ਸਾਰਾ।
ਹੂੰ ਹੂੰ ਹੂੰ, ਹੂੰ, ਹੂੰ।
ਕਰਦੀ ਗੱਲ ਪੁੱਤ, ਚੁੱਪ ਕਰਕੇ ਗੱਲ ਕਰ,
ਨਾ ਕੋਈ ਬੈਠੋ, ਬਸ ਬਸ ਕੋਈ
ਚੁੱਪ ਕਰਕੇ ਗੱਲ ਕਰ।
ਹੂੰ। ਕਿੰਨੇ ਮਹੀਨੇ ਹੋਏ ਗਏ?
ਤਿੰਨ ਮਹੀਨੇ ਹੋ ਗਏ ਜੀ ਘਰੋਂ ਗਏ।
ਕਦੋਂ ਗਏ?
ਹਾਂਜੀ,
ਇੱਥੋਂ ਕਿੱਥੇ ਗਿਆ?
ਇੱਥੋਂ ਚੰਡੀਗੜ੍ਹ ਦਾ ਏਜੰਟ ਸੀਗਾ ਜਿਹਨੇ ਮਤਲਬ ਪਹਿਲਾਂ ਗੱਲ ਹੋਈ ਉਹਦੇ ਨਾਲ।
ਹਾਂ।
ਇਹ ਗਿਆਨਾ ਪਹੁੰਚਿਆ ਪਹਿਲਾਂ, ਗਿਆਨਾ ਤੱਕ ਉਹਦੇ ਨਾਲ ਚੰਡੀਗੜ੍ਹ ਵਾਲੇ ਏਜੰਟਾਂ ਨਾਲ ਗੱਲ ਸੀ, ਉਹਨਾਂ ਬੜਾ ਵਧੀਆ ਪਹੁੰਚਾਇਆ ਗਿਆਨਾ ਤੱਕ।
ਅੱਛਾ।
ਪਹੁੰਚਾ ਕੇ ਉਹਨਾਂ ਨੂੰ ਪੇਮੈਂਟ ਬਾਅਦ 'ਚ ਲਈ ਆ। ਉੱਥੇ ਪਹੁੰਚ ਗਿਆ, ਇਹਨੇ ਜਾ ਗੱਲ ਕਰ ਲਈ ਆ ਵੀ ਹਾਂ ਮੈਂ ਕਲੀਅਰ ਹੋ ਗਿਆ ਵਾਂ।
ਹਾਂ ਹਾਂ।
ਫਿਰ ਉਹਨਾਂ ਨੇ ਪੇਮੈਂਟ ਆਪਣੀ ਸਾਢੇ ਸੋਲਾਂ ਲੱਖ ਰੁਪਈਆ ਉਹਨਾਂ ਨੇ ਕੀਤਾ ਸੀਗਾ, ਉਹ ਦੇ ਕੇ ਆਏ।
ਅੱਛਾ।
ਉਸ ਤੋਂ ਬਾਅਦ 'ਚ ਅੱਗੋਂ ਇਹਨੇ ਆਪੇ, ਸਾਨੂੰ ਨਹੀਂ ਪਤਾ ਵੀ ਏਜੰਟ ਕਿੱਥੋਂ ਦਾ ਸੀ, ਕਿੱਥੋਂ ਦਾ ਨਹੀਂ। ਉਹ ਹੁਣ ਪਤਾ ਲੱਗਾ ਵਾ ਵੀ ਜਦੋਂ ਡੈਡ ਹੋਈ ਤੇ ਮਗਰੋਂ ਫਿਰ ਮੈਨੂੰ ਪਤਾ ਲੱਗਾ ਵੀ ਉਹ ਪਾਕਿਸਤਾਨ ਦਾ ਏਜੰਟ ਹੈ ਕੋਈ ਮੁਹੰਮਦ।
ਪਾਕਿਸਤਾਨ ਦਾ?
ਹਾਂਜੀ, ਇਹ ਕੋਈ ਅਮਰੀਕਾ ਹੀ ਬੈਠਾ ਡਾਊਨ ਏਜੰਟ।
ਅੱਛਾ।
ਉੱਧਰੋਂ ਹੀ ਇਹਨੂੰ ਕਿਤੇ ਮੁੰਡਿਆਂ ਮੁੰਡਿਆਂ ਨੇ, ਯਾਰ ਦੋਸਤ ਜਿਹੜੇ ਸੀ ਉਹਨਾਂ ਕੋਲੋਂ ਨੰਬਰ ਨੰਬਰ ਮਿਲਿਆ ਸੀ।
ਹਾਂ।
ਪੇਮੈਂਟ ਸਾਰੀ ਉਹਦੀ ਹੋ ਚੁੱਕੀ ਹੈ।
ਅੱਛਾ।
ਇਹ ਅੱਗੋਂ ਮਤਲਬ ਹਾਂਜੀ, ਤੇ ਉਹ ਤੇ ਪਹਿਲਾਂ ਤੇ ਉਹਨੇ ਇਹੋ ਆਖਿਆ ਕਿ ਵੀ ਮੈਂ ਬਾਈ ਏਅਰ ਲੈ ਕੇ ਜਾਊਂਗਾ, ਪਰ ਉਹਨੇ ਜੰਗਲਾਂ ਦੇ ਰਾਹ ਫੜਿਆ।
ਪੇਮੈਂਟ ਉੱਥੇ ਨੇ ਆਪ ਹੀ ਕੀਤੀ? ਅੱਛਾ। ਹਾਂ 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 ਆ ਜਾਓ।
ਪੈਰਾਂ ਦੇ ਨਹੁੰ ਉੱਡ ਗਏ ਸਾਰੇ, ਫੋਟੋਆਂ ਪਾਈਆਂ ਉਹਨਾਂ ਦੇ ਪੈਰਾਂ ਦੇ ਨਹੁੰ ਵੀ ਉੱਡ ਗਏ, ਬੜਾ ਔਖਾ ਜਾਣ ਡਿਆ।
ਅੱਛਾ ਅੱਛਾ। ਹੂੰ
ਅੱਗੇ ਜਾ ਕੇ ਮੁੜ ਕੇ ਕੱਲ੍ਹ ਅਟੈਕ ਹੋ ਗਿਆ ਜੀ ਸੱਤ ਵਜੇ ਫੋਨ ਆਇਆ।
ਕੱਲ੍ਹ?
ਪਰਸੋਂ ਮੈਨੂੰ ਰਿਕਾਰਡਿੰਗ ਪਾਈ ਆ ਵੀ ਅਸੀਂ ਸ਼ਾਇਦ ਹੁਣ ਅੱਗੋਂ ਵੀ ਗੱਡੀਆਂ 'ਤੇ ਜਾਣਾ ਵਾ ਤੇ ਕੱਲ੍ਹ ਨੂੰ ਅਸੀਂ ਸ਼ਾਇਦ ਤੁਰੀਏ ਜਾਂ ਅੱਜ ਸ਼ਾਮਾਂ ਨੂੰ ਤੁਰ ਪਈਏ।
ਹੂੰ ਹਾਂ।
ਉਹ ਟਾਈਮ ਆਇਆ ਹੀ ਨਹੀਂ, ਕਹਿੰਦਾ ਵੀ ਮੈਂ ਮੈਸੇਜ ਛੱਡ ਤੂੰ ਜਦੋਂ ਤੁਰੂੰਗਾ।
ਅੱਛਾ।
ਉਹਨੂੰ ਪਹਿਲਾਂ ਹੀ ਮੁੰਡਿਆਂ ਦੇ ਦੂਜੇ ਨੇ ਏਜੰਟਾਂ ਦੇ ਬੰਦੇ ਸੀਗੇ ਕੋਈ ਹੋਰ, ਆਂਦੇ ਰਾਤ ਅਸੀਂ ਕੱਟੀ, ਉਹ ਮੁੰਡੇ ਨੇ ਦੱਸਿਆ ਮੈਨੂੰ ਅਸੀਂ ਰਾਤ ਇੱਕੋ ਹੋਟਲ 'ਚ ਰੁਕੇ ਸੀਗੇ ਵੀ ਅੱਗੋਂ ਅਸੀਂ ਇਕੱਠਿਆਂ ਜਾਣਾ ਸੀ।
ਹਾਂ। ਹੂੰ
ਉਹਨਾਂ ਨੇ ਫੋਨ ਕੀਤਾ ਵੀ ਇੱਦਾਂ ਬੜੇ ਵਧੀਆ ਅਸੀਂ ਗੱਡੀ 'ਚ ਵੀ ਆਪ ਤੀਜੀ ਮੰਜ਼ਿਲ 'ਤੇ ਹੋਟਲ 'ਤੇ ਰਹਿਣ ਡਏ ਹਾਂ, ਜਿੱਥੋਂ ਉਤਰੇ ਹਾਂ ਵੀ ਆਪਣੀ ਕਿੱਟ ਪਾ ਕੇ ਮੋਢੇ 'ਤੇ ਬੜਾ ਵਧੀਆ ਉਤਰਿਆ।
ਹੂੰ
ਜੋ ਕਹਿੰਦੇ ਵੀ ਗੱਡੀ 'ਚ ਬੈਠੇ ਆ ਜਾ ਕੇ, ਵੀ ਗੱਡੀ ਵੀ ਏਸੀ ਵਾਲੀ ਗੱਡੀ ਸੀਗੀ, ਵੀ ਇਹ ਨਹੀਂ ਵੀ ਦੂਜੀ ਆ। ਉਹਦੇ ਵਿੱਚ ਆਂਦਾ ਵੀ ਜਾ ਕੇ ਬੈਠੇ ਤੇ ਹਾਲੇ ਗੱਡੀ ਸਟਾਰਟ ਨਹੀਂ ਸੀ, ਗੱਡੀ ਬੰਦ ਸੀ। ਕਹਿੰਦਾ ਕਹਿੰਦਾ ਮੇਰਾ ਸਾਹ ਘੁੱਟਦਾ, ਸਾਹ ਘੁੱਟਦਾ। ਕਹਿੰਦਾ ਇੰਨੀ ਗੱਲ ਆਖੀ ਆ ਵੀ ਸਾਹ ਘੁੱਟਦਾ। ਕਹਿੰਦਾ ਅਸੀਂ ਕਿਹਾ ਚੱਲ ਕੋਈ ਨਹੀਂ, ਸ਼ੀਸ਼ੇ ਵੱਲ ਆ ਜਾ, ਇੱਧਰ ਸਾਈਡ 'ਤੇ ਹੋ ਜਾ ਤੂੰ। ਸ਼ੀਸ਼ਾ ਖੋਲ੍ਹਿਆ, ਕਹਿੰਦਾ ਨਹੀਂ ਮੇਰੇ ਸਾਹ ਦੀ ਪ੍ਰੋਬਲਮ ਜ਼ਿਆਦਾ ਪੈਣ ਡਈ ਹੈ। ਕਹਿੰਦਾ ਅਸੀਂ ਗੱਡੀ ਖੋਲ੍ਹ ਕੇ ਉਸੇ ਵੇਲੇ ਬਾਹਰ ਕੱਢ ਲਿਆ ਅਸੀਂ। ਵੀ ਆ ਗਿਆ ਡੌਂਕਰ, ਕਹਿੰਦਾ ਵੀ ਚੱਲੀਏ। ਕਹਿੰਦਾ ਅਸੀਂ ਕਿਹਾ ਵੀ ਅਸੀਂ ਨਹੀਂ ਜਾਣਾ। ਕਹਿੰਦਾ ਇਹਨੂੰ ਪ੍ਰੋਬਲਮ, ਇਹਨੂੰ ਹਸਪੀਟਲ ਭੇਜ ਦਿੰਦੇ ਹਾਂ, ਚਲੋ ਤੁਸੀਂ ਬਾਕੀ ਚਲੋ।
ਹੂੰ
ਕਹਿੰਦਾ ਅਸੀਂ ਅੜ ਗਏ ਵੀ ਨਹੀਂ ਅਸੀਂ ਨਹੀਂ ਜਾਣਾ, ਵੀ ਪਹਿਲਾਂ ਇਹਨੂੰ ਹਸਪਤਾਲ ਪਹੁੰਚਾ ਕੇ ਫਿਰ ਅਸੀਂ ਗਾਂਹ ਤੁਰਾਂਗੇ।
ਕਹਿੰਦਾ ਮੁੜ ਕੇ ਫਿਰ ਉਹਨਾਂ ਨੇ ਗੱਡੀ ਮੰਗਾਈ, ਉਸੇ ਟਾਈਮ ਹਸਪੀਟਲ ਲੈ ਕੇ ਗਏ। ਕਹਿੰਦੇ ਵੀ ਇਹਨੇ ਪਾਣੀ ਇਹੀ ਪਿਆਇਆ ਵਾ, ਜੋ ਪਾਣੀ ਪਿਆਇਆ ਗੋਲੀ ਇੱਕ ਦਿੱਤੀ ਆ, ਤੇ ਉੱਥੇ ਹੀ ਕਹਿੰਦਾ ਵੀ ਇਹਨਾਂ ਨੂੰ ਟੋਇਲਟ ਆ ਗਈ ਆ ਰੋਡ ਤੇ। ਕਹਿੰਦਾ ਉੱਥੇ ਹੀ ਬਿਠਾ ਕੇ ਹੱਥ ਧੋਆਏ ਆ। ਪੰਜ ਮਿੰਟ ਨਹੀਂ ਕਹਿੰਦਾ ਲੱਗੇ ਵੀ ਹਸਪੀਟਲ ਤੱਕ ਪਹੁੰਚਦਾ, ਬਿਲਕੁਲ ਲਾਗੇ ਹਸਪੀਟਲ ਸੀਗਾ।
ਹੂੰ
ਉੱਥੋਂ ਤੱਕ ਜਾਂਦਿਆਂ ਖਤਮ ਹੋ ਗਿਆ। ਰਸਤੇ ਹੀ ਡਾਕਟਰ ਦਾ
ਹੂੰ
ਉਹਦੇ ਭਲਾ ਹੋਵੇ ਉਹਨਾਂ ਮੁੰਡਿਆਂ ਦਾ, ਉਹਨਾਂ ਨੇ ਦੱਸ ਦਿੱਤਾ। ਨਹੀਂ ਤੇ ਅਸੀਂ ਤੇ ਇਹੋ ਹੀ ਆਖਣਾ ਸੀਗਾ ਵੀ ਅੱਜ ਇਹਨੇ ਸਾਨੂੰ ਇਹੋ ਹੀ ਕਹਿੰਦਾ ਵੀ ਮੈਂ ਬਸ ਬਾਰਡਰ ਤੇ ਆ।
ਨਾ ਦੇ ਨਹੀਂ ਤਾਂ ਪਤਾ ਹੀ ਨਹੀਂ ਲੱਗਣਾ।
ਉਹ ਮੁੰਡੇ ਵੀ ਚੰਗੇ ਰਹੇ ਆ ਨਾਲ।
ਸਾਨੂੰ ਇਹੋ ਹੀ ਹੋਣਾ ਵੀ ਮੈਕਸੀਕੋ ਪਹੁੰਚ ਗਿਆ ਵਾ, ਤੇ ਅੱਗੇ ਹੋ ਸਕਦਾ ਕਿ ਕੈਂਪ 'ਚ ਫੜਿਆ ਗਿਆ ਜਾਂ ਕੀ ਹੋ ਗਿਆ ਵੀ ਜਾਂ ਫੋਨ ਨਹੀਂ ਲੱਗਦਾ ਜਾਂ ਨਹੀਂ ਆਉਣ ਡਿਆ।
ਹੂੰ ਹੂੰ ਪਹਿਲਾਂ ਵੀ ਕਦੀ ਆਈ ਹਾਰਟ ਹੂਟ ਦੀ ਪ੍ਰੋਬਲਮ?
ਨਹੀਂ, ਕੋਈ ਗੱਲ ਹੀ ਨਹੀਂ, ਠੀਕ ਠਾਕ ਸੀ, ਚੰਗਾ ਭਲਾ ਜੀ।
ਅੱਛਾ ਅੱਛਾ ਅੱਛਾ
ਮੇਰੇ ਤੋਂ ਕਿਤੇ ਜਵਾਨ ਸੀ।
ਹਾਂ
ਅੱਜ ਤਾਂ ਇਹਨਾਂ ਦੇ ਭਾਜੀ ਇੱਕ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ, ਆਪਾਂ ਸਿੰਘਾਂ ਦਾ ਸਿੰਘੋ ਕੀ ਚੱਕੀ ਤੇ ਗਏ ਨਾ ਤੁਸੀਂ ਸਿੰਘੋ ਤੋਂ ਅਸੀਂ ਤੇ ਉੱਥੇ ਅੱਠ
ਹੂੰ
ਇਹ ਭੈਣ ਹੈ ਵੱਡੀ।
ਵਜੇ ਨਾਲ ਮੇਰੇ ਨਾਲ ਗੱਲ ਹੋਈ ਹੈ। ਕਹਿੰਦਾ ਠੀਕ ਠਾਕ ਹੈ ਦੀਦੀ, ਮੈਂ ਕੋਈ ਗੱਲਬਾਤ ਨਹੀਂ ਹੈ। ਕਹਿੰਦਾ ਤੁਸੀਂ ਕੀ ਕਰਦੇ? ਮੈਂ ਕਿਹਾ ਅਸੀਂ ਤੈਨੂੰ ਪਤਾ ਤਾਂ ਹੈਗਾ ਤੇਰੀ ਭਣੇਵੀਂ ਦਾ ਵਿਆਹ ਸੀ, ਚੂੜੀਆਂ ਤੇ ਫਿਰਦੇ ਆ।
ਹੂੰ
ਬਾਅਦ ਵਿੱਚ ਸ਼ਾਮ ਨੂੰ ਆਣ ਕੇ ਫੇਰ ਮੈਂ ਰਿਕਾਰਡਿੰਗ ਕੀਤੀ, ਉਹਨੇ ਰਿਕਾਰਡਿੰਗ ਦਾ ਜਵਾਬ ਵੀ ਦਿੱਤਾ ਵਾ।
ਹੂੰ
ਠੀਕ ਠਾਕ ਹੀ, ਕੋਈ ਏਡੀ ਗੱਲ ਨਹੀਂ ਹੈਗੀ।
ਲੱਖ ਦਾ ਲੋਨ ਮੈਂ ਬੈਂਕ ਚੋਂ ਲਿਆ ਕੇ ਵਿੱਚ ਪਾ ਪਾਇਆ ਪਹਿਲਾਂ।
ਹੂੰ
ਮੈਂ ਆਰਮੀ ਚੋਂ ਸਰਵਿਸ ਕਰਕੇ ਆਇਆ ਸੀਗਾ, ਮੈਂ ਪੈਨਸ਼ਨ ਦੇ ਲੋਨ ਲੈ ਕੇ ਛੇ ਲੱਖ ਰੁਪਈਆ ਉਹ ਪਾਇਆ ਜੀ।
ਹੂੰ ਟੋਟਲ ਲੱਗ ਗਏ ਫਿਰ ਤੀਹ ਪੈਂਤੀ ਲੱਖ ਤੇ ਲੱਗ ਹੀ ਗਿਆ।
ਹਾਂਜੀ।
ਹਾਂਜੀ, ਸੋਲਾਂ ਸਾਢੇ ਸੋਲਾਂ ਲੱਖ ਰੁਪਏ ਪਹਿਲਾਂ, ਸਾਢੇ ਸੋਲਾਂ ਲੱਖ ਰੁਪਏ ਅੱਗੇ ਹੋਰ ਏਜੰਟ ਨੂੰ ਭਰਿਆ ਪਹਿਲਾਂ ਕਿਤੇ,
ਹੈਂ? ਹਾਂ
ਜਿਹੜਾ ਕੋਈ ਚੰਡੀਗੜ੍ਹ ਦਾ।
ਜਿਹੜਾ ਜਿਹੜਾ ਚੰਡੀਗੜ੍ਹ, ਮਤਲਬ ਜਿੱਥੋਂ ਦੀ ਇਹਨੇ ਗੱਲ ਕੀਤੀ, ਉੱਥੋਂ ਅੱਗੋਂ ਫੇਰ ਜਿਹੜਾ ਕੀਤਾ ਉਹ ਵੱਖਰਾ ਵਾ।
ਹਾਂਜੀ।
ਹਾਂ
ਵੀਹ ਕੁ ਲੱਖ ਉਹਦੇ ਨਾਲ ਹੈਗਾ, ਸੋਲਾਂ ਮੰਨ ਲਓ ਤੁਸੀਂ ਲਾ ਲਓ ਸਾਢੇ ਸੋਲਾਂ ਪਹਿਲਾਂ ਦਿੱਤਾ ਵਾ, ਛੱਤੀ ਸੈਂਤੀ ਲੱਖ ਰੁਪਏ ਦੀ ਗੇਮ ਪੈਸੇ ਦੇ ਚੁੱਕਾ ਸੀਗਾ ਇਹਨੂੰ ਪਹਿਲਾਂ।
ਹਾਂ ਛੱਤੀ ਹੂੰ
ਹਾਂਜੀ, ਧਾਲੀਵਾਲ ਸਾਹਿਬ, ਇੱਕ ਦੁਖਦਾਈ ਭਾਣਾ ਵਾਪਰਿਆ, ਛੇ ਭੈਣਾਂ ਦੇ ਭਰਾ ਦੀ ਡੈਥ ਹੋਈ ਹੈ।
ਉਹਨੇ ਅੱਜ ਵਿਧਾਨ ਸਭਾ ਹਲਕਾ ਅਜਨਾਲੇ ਦੇ ਵਿੱਚ ਰਮਦਾਸ ਕਸਬਾ ਸਾਡਾ ਬਾਬਾ ਬੁੱਢਾ ਸਾਹਿਬ ਜੀ ਦਾ ਘਰ ਹੈ। ਇੱਥੇ ਇੱਕ ਛੇ ਭੈਣਾਂ ਦੇ ਭਰਾ ਗੁਰਪ੍ਰੀਤ ਸਿੰਘ ਗੋਪੀ, ਉਹਦੀ ਅਮਰੀਕਾ ਨੂੰ ਜਾਂਦਿਆਂ ਰਸਤੇ ਦੇ ਵਿੱਚ ਡੌਂਕੀ ਦੇ ਉੱਤੇ ਜਾ ਰਹੇ ਸੀਗੇ ਤੇ ਰਸਤੇ 'ਚ ਗੁਆਟੇਮਾਲਾ 'ਚ ਉਹਦੀ ਡੈਥ ਹੋ ਗਈ। ਤੇਤੀ ਸਾਲ ਦਾ ਸੀਗਾ। ਬੜਾ ਦੁੱਖ ਹੋਇਆ। ਪਰਿਵਾਰ ਦੇ ਨਾਲ ਅਫਸੋਸ ਕਰਨ ਆਏ ਹਾਂ ਔਰ ਪਰਿਵਾਰ ਕਿਉਂਕਿ ਉਹਦੀ ਡੈੱਡ ਬਾਡੀ ਚਾਹੁੰਦਾ ਤੇ ਵੈਸੇ ਅਸੀਂ ਕੱਲ੍ਹ ਦੇ ਪੂਰੀ ਕਾਰਵਾਈ ਜਿਹੜੀ ਆ ਉਹ ਕਰ ਰਹੇ। ਡੈੱਡ ਬਾਡੀ ਜਿਹੜੀ ਆ ਪਰਿਵਾਰ ਨੂੰ ਮੰਗਾ ਕੇ ਦਾਂਗੇ, ਹਰ ਤਰ੍ਹਾਂ ਦੀ ਮਦਦ ਜਿਹੜੀ ਕਰਾਂਗੇ। ਦੇਖੋ, ਗੱਲ ਇਹ ਹੈ ਕਿ ਪਰਿਵਾਰ ਨੇ ਦੱਸਿਆ ਕਿ ਪੈਂਤੀ ਛੱਤੀ ਲੱਖ ਰੁਪਈਆ ਉਹਨਾਂ ਦਾ ਲੱਗ ਗਿਆ। ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਮਾਪਿਆਂ ਨੂੰ ਬੇਨਤੀ ਹੈ ਤੇ ਮੁੰਡਿਆਂ ਨੂੰ ਵੀ ਬੇਨਤੀ ਹੈ ਕਿ ਯਾਰ ਇੱਦਾਂ ਨਾ ਕਰੋ। ਆਪਾਂ ਇਹ ਜਿਹੜਾ ਗੈਰ ਕਾਨੂੰਨੀ ਰਸਤਾ ਜਿਹੜਾ ਇਹ ਬੰਦ ਕਰ ਦਈਏ।
ਆਪਾਂ ਇੱਥੇ ਹੀ ਇੰਨੇ ਇੰਨੇ ਪੈਸੇ ਜੋ ਲਾ ਰਹੇ ਤੇ ਇੰਨੇ ਪੈਸਿਆਂ ਨਾਲ ਤਾਂ ਇੱਥੇ ਬਹੁਤ ਵਧੀਆ ਰੋਟੀ ਪਾਣੀ ਕੀਤਾ ਜਾ ਸਕਦਾ, ਤੀਹ ਪੈਂਤੀ ਚਾਲੀ ਲੱਖ ਦਾ, ਤੇ ਇੱਥੇ ਜਿਹੜਾ ਮਰਜ਼ੀ ਤੁਸੀਂ ਕੰਮ ਕਰ ਲਓ। ਇਸ ਕਰਕੇ ਇੱਕ ਤੇ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਕੋਈ ਵੀ ਬੰਦਾ ਤੇ ਕੋਈ ਵੀ ਮਾਪੇ ਆਪਣੇ ਪੁੱਤ ਨੂੰ, ਆਪਣੀ ਧੀ ਨੂੰ ਜਿਹੜਾ ਗੈਰ ਕਾਨੂੰਨੀ ਢੰਗ ਦੇ ਨਾਲ ਬਾਹਰਲੇ ਦੇਸ਼ਾਂ 'ਚ ਨਾ ਭੇਜਣ। ਜਦੋਂ ਤੁਸੀਂ ਇੱਦਾਂ ਦਾ ਕੰਮ ਕਰਦੇ ਹੋ, ਉਹਦੇ ਰਿਜ਼ਲਟ ਇੱਦਾਂ ਦੇ ਆ ਜਾਂਦੇ ਆ। ਉੱਥੇ ਜਾ ਕੇ ਬੰਦਾ ਜੇਲ੍ਹਾਂ 'ਚ ਬੰਦ ਹੋ ਜਾਂਦਾ, ਫਿਰ ਜੇਲ੍ਹਾਂ 'ਚੋਂ ਛਡਾਉਣਾ ਬੜਾ ਔਖਾ ਹੁੰਦਾ। ਉਹ ਥੋੜ੍ਹੇ ਦਿਨ ਪਹਿਲਾਂ ਦੇਖਿਆ ਤੁਸੀਂ, ਅਮਰੀਕਾ ਨੇ ਵਾਪਸੀ ਵੀ ਕਰਨੀ ਸ਼ੁਰੂ ਕਰਤੀ ਹੈ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਇੱਦਾਂ ਦਾ ਰਸਤਾ ਜਿਹੜਾ ਅਪਣਾਉਣਾ ਆਪਾਂ ਬੰਦ ਕਰ ਦਈਏ। ਪਰ ਗੁਰਪ੍ਰੀਤ, ਦੁੱਖ ਹੋਇਆ ਬਹੁਤ ਕਿ ਛੇ ਭੈਣਾਂ ਦਾ ਭਰਾ ਸੀਗਾ, ਔਰ ਮੈਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਪੰਜਾਬ ਸਰਕਾਰ ਵੱਲੋਂ ਪੂਰੀ ਮਿਹਨਤ ਕਰਕੇ ਤੇ ਉਹਦੀ ਡੈੱਡ ਬਾਡੀ ਜਿਹੜੀ ਹੈ ਗੁਆਟੇਮਾਲਾ ਤੋਂ ਮੰਗਾ ਕੇ ਦਾਂਗੇ। ਬਸ ਇਹੀ ਬਾਰ-ਬਾਰ ਮੈਂ ਤਾਂ ਰੋਜ਼ ਹੀ ਬੇਨਤੀ ਕਰਦੇ ਲੋਕਾਂ ਨੂੰ ਵੀ ਗੈਰ ਕਾਨੂੰਨੀ ਰਸਤਾ ਨਾ ਅਪਣਾਓ। ਲੀਗਲ ਪੜ੍ਹ ਲਿਖ ਕੇ ਕਿਸੇ ਨੇ ਜਾਣਾ, ਜਿਹੜਾ ਮਰਜ਼ੀ ਜਾਵੇ, ਨਹੀਂ ਡੱਕਿਆ ਜਾਣਾ, ਕਿਸੇ ਨੂੰ ਡੱਕਦੇ ਨਹੀਂ ਆਪਾਂ। ਪਰ ਗੈਰ ਕਾਨੂੰਨੀ ਢੰਗ ਦੇ ਨਾਲ ਪੈਸੇ ਲਾ ਕੇ, ਕਰਜ਼ਾ ਚੁੱਕ ਕੇ, ਅਭੀ ਹੁਣ ਦੱਸਣ ਦੇ ਉਹਨਾਂ ਦਾ ਦੂਜਾ ਭਾਈ ਫੌਜ ਚੋਂ ਆਇਆ, ਉਹਨੇ ਵਿਚਾਰੇ ਨੇ ਆਪਣੀ ਪੈਨਸ਼ਨ ਤੇ ਲੋਨ ਲੈ ਕੇ ਨਾਲ ਲਾਇਆ, ਕਿੰਨਾ ਘਰ ਦਾ ਨੁਕਸਾਨ ਹੋ ਗਿਆ, ਪੁੱਤ ਵੀ ਗਿਆ, ਪੈਸੇ ਵੀ ਗਏ। ਇਸ ਕਰਕੇ ਇਹ ਰਸਤਾ ਆਪਾਂ ਸਾਰੇ ਜਾਣੇ ਜਿਹੜਾ ਉਹ ਬੰਦ ਕਰੀਏ, ਹੀ ਮੈਂ ਤੁਹਾਨੂੰ ਅਪੀਲ ਕਰਨੀ ਸੀ।
ਏਜੰਟਾਂ ਖਿਲਾਫ ਕਾਰਵਾਈ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ, ਅਗਾਂਹ ਕਿਵੇਂ ਜਾਰੀ ਰਹੇਗੀ?
ਨਹੀਂ ਨਹੀਂ, ਉਹ ਤਾਂ ਕਾਰਵਾਈ ਹੋਈ ਆ, ਪਰ ਦੇਖੋ ਨਾ, ਇਹੀ ਕਹਿੰਦੇ ਆ ਕਿ ਪਹਿਲੇ ਕਿ ਜਿਹੜੇ ਦੇਸ਼ ਲਈ ਚੰਡੀਗੜ੍ਹ ਦੇ ਏਜੰਟ ਨਾਲ ਗੱਲ ਹੋਈ ਸੀਗੀ, ਉਹਨੇ ਆਪਣਾ ਕੰਮ ਜਿਹੜਾ ਉੱਥੇ ਕਰਤਾ, ਪਰ ਅੱਗੇ ਜਾ ਕੇ ਪਾਕਿਸਤਾਨ ਦਾ ਕੋਈ ਏਜੰਟ ਸੀ ਜਿਹਦੇ ਨਾਲ ਜਿਹਨੂੰ ਪੈਸੇ ਦਿੱਤੇ ਆ। ਹੁਣ ਇਹ ਬੜਾ ਔਖਾ ਕੰਮ ਆ ਪਾਕਿਸਤਾਨ ਤੇ ਦੁਬਈ ਦੇ ਏਜੰਟਾਂ ਦੇ ਨਾਲ ਜਿਹੜੇ ਪੰਗੇਬਾਜ਼ੀਆਂ ਆਪਣੇ ਮੁੰਡਿਆਂ ਨੇ ਲੈਣੀਆਂ ਸ਼ੁਰੂ ਕਰਤੀਆਂ। ਜਿਹੜੇ ਇੱਥੋਂ ਦੇ ਉਹਨਾਂ ਤੋਂ ਫੜਾਂਗੇ, ਲੱਭਾਂਗੇ ਵੀ, ਕੋਈ ਗੱਲ ਨਹੀਂ। ਉਹ ਜੇ ਲਿਖ ਕੇ ਦੇਣਗੇ ਤੇ ਇੱਥੋਂ ਵਾਲਾ ਜਿਹੜਾ ਏਜੰਟ ਹੈ ਉਹਦੇ ਖਿਲਾਫ ਕਾਰਵਾਈ ਕਰਾਂਗੇ, ਪਰ ਸਭ ਤੋਂ ਪਹਿਲਾਂ ਇਹਦੀ ਡੈੱਡ ਬਾਡੀ ਮੰਗਾਉਣੀ ਜਿਹੜੀ ਉਹ ਅਤਿਅੰਤ ਜ਼ਰੂਰੀ ਹੈ। ਹਾਂ।